ਇਹ ਸਰਬ ਲੋਹੇ ਦੇ ਮਹਾਰਾਜ ਇਦਾਂ ਹੀ ਆ ਵੀ ਸੰਗਤ ਦੇ ਵਿੱਚੋਂ ਹੀ ਮਿਲੀ ਆ, ਅਕਾਲ ਪੁਰਖ ਦੀ ਕਿਰਪਾ ਹੋਈ ਆ ਵੀ ਮਹਾਰਾਜ ਦਸਵੇਂ ਪਾਤਸ਼ਾਹ ਜਿਹੜੇ ਆਏ, ਇਹ ਗੋਬਿੰਦ ਰਾਏ, ਇਹ ਪਾਤਸ਼ਾਹ ਦੀ ਕਿਰਪਾ ਦੇ ਨਾਲ ਪਟਨਾ ਸਾਹਿਬ ਦੇ ਵਿੱਚ ਖੇਡ ਰਹੇ ਸੀ ਤੇ ਇਹਨਾਂ ਨੇ ਆਪਣੇ ਕੰਗਣ ਸੁੱਟਤੇ ਸੀ ਉੱਥੇ।
ਜੀ। ਜੀ ਜੀ।
ਇੱਕ ਕੰਗਣ ਸੁੱਟਿਆ ਤੇ ਮਾਤਾ ਗੁਜਰ ਕੌਰ ਨੇ ਆਖਿਆ ਵੀ ਪੁੱਤਰ, ਕੰਗਣ ਕਿੱਥੇ ਸੁੱਟ ਆਇਆ? ਉਹਨਾਂ ਆਖਿਆ ਵੀ ਮੈਂ ਕੰਗਣ ਉੱਥੇ ਸੁੱਟ ਆਇਆ ਨਦੀ 'ਚ। ਉਹਨਾਂ ਆਖਿਆ, ਕਿਉਂ, ਕਿੱਥੇ ਕੁ ਸੁੱਟਿਆ ਪੁੱਤ? ਉਹਨਾਂ ਦੂਜਾ ਵੀ ਕੰਗਣ ਲਾਹ ਕੇ ਸੁੱਟਤਾ ਵੀ ਆਹ ਇੱਥੇ ਕੁ ਮੈਂ ਸੁੱਟਿਆ ਵਾ। ਉਹਨਾਂ ਆਖਿਆ, ਪੁੱਤ, ਸੋਨੇ ਦੇ ਕੰਗਣ ਹੀ ਇਹ ਕਿਉਂ ਸੁੱਟੇ ਆ? ਉਹਨਾਂ ਆਖਿਆ ਵੀ ਇਹ ਪੰਥ ਖਾਲਸਾ ਸਿਰਜਣਾ ਵਾ, ਉਹ ਸਰਬ ਲੋਹਾ ਪਾਇਆ ਕਰੂਗਾ, ਉਹਨਾਂ ਦੇ ਕੰਗਣ ਉਹੀ ਹੋਣਗੇ, ਉਹਨਾਂ 'ਚੋਂ ਪਾਇਆ ਕਰਨਗੇ, ਉਹਨਾਂ 'ਚੋਂ ਖਾਇਆ ਕਰਨਗੇ। ਇਹ ਜਿਹੜਾ ਸਰਬ ਲੋਹਾ ਵਾ, ਅਕਾਲ ਪੁਰਖ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਵਾ। ਇਹ ਦਲ ਪੰਥਾਂ ਦੇ ਵਿੱਚ ਵਰਤਿਆ ਜਾਂਦਾ ਵਾ। ਇਹ ਵੱਡੇ ਵੱਡੇ ਬਰਤਨ ਆ, ਪਤੀਲੇ ਆ, ਕੜਾਹੇ ਆ, ਉਹਨਾਂ ਦੇ ਵਿੱਚ ਸੁਭਾਜਾ ਬਣਾਇਆ ਜਾਂਦਾ ਵਾ। ਵੇਖਣ ਨੂੰ ਉਹ ਜਾਪਦਾ ਕਾਲਾ ਆ, ਪਰ ਹੁੰਦਾ ਬਹੁਤ ਸਵਾਦੀ ਆ। ਤੇ ਜਿਹੜਾ ਉਹ ਭਾਂਡਿਆਂ 'ਚ ਸਕਦਾ ਵਾ, ਉਹਨੇ ਆਖਿਆ ਵੀ ਜਿਹੋ ਜਿਹਾ ਇਹ ਸਰਬ ਲੋਹਾ ਵਾ, ਇਹੋ ਜਿਹਾ ਉਹ ਸਿੱਖ ਦਾ ਸਰੀਰ ਹੋ ਜਾ ਕਰੂਗਾ। ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇਹ ਕਈਆਂ ਰੋਗਾਂ ਤੋਂ ਬਚਾਊਗਾ ਸਿੱਖ ਨੂੰ।
ਅਹ ਨੌਜਵਾਨਾਂ ਨੂੰ ਕੀ ਸੁਨੇਹਾ ਹੈ?
ਨੌਜਵਾਨਾਂ ਨੂੰ ਇਹੋ ਸੁਨੇਹਾ ਵਾ ਵੀ ਆਪਣਾ ਇਹ ਚੁਰਾਸੀ ਲੱਖ ਜੂਨ ਭੋਗ ਕੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਜਿਹੜਾ ਸਰੀਰ ਆ, ਬਹੁਤ ਮਾਨਸ ਮਿਲੀ ਆ। ਇਹ ਜਿੱਦਾਂ ਪਹਿਲਵਾਨ ਆ, ਭਲਵਾਨ ਆ, ਕੋਈ ਆਪਣੇ ਸਰੀਰ ਨੂੰ ਸਾਂਭਦੇ ਆ, ਆਪਣੇ ਸਰੀਰ ਦੀ ਰੱਖਿਆ ਕਰਨੀ ਚਾਹੀਦੀ ਆ, ਦੂਜਿਆਂ ਤੋਂ ਬਚਣਾ ਚਾਹੀਦਾ ਵਾ, ਜਿੱਦਾਂ ਕੈਂਸਰ ਤੋਂ।
ਬਿਮਾਰੀਆਂ ਬਲਾਵਾਂ ਦੂਰ ਰਹਿੰਦੀਆਂ ਇਹਨੂੰ ਪਾਉਣ ਨਾਲ।
ਹੁਣ ਕਈ ਵਾਰ ਕਿੰਨੀ ਮਿਹਨਤ ਕਰਦੇ ਹੋ ਤੇ ਕਈ ਵਾਰ ਭਲਵਾਨਾਂ ਨੂੰ ਵੀ ਕੋਈ ਰੋਗ ਨਿਕਲ ਆਉਂਦੇ ਆ। ਉਹਨਾਂ ਨੂੰ ਚਾਹੀਦਾ ਵਾ ਇਹ ਸਰਬਲੋਹੇ ਦੇ ਵਿੱਚ ਖਾਣ।
ਜੀ ਜੀ।
ਕੋਈ ਵੀ ਆ ਵੀ ਜਿਹੜੇ ਆਪਣੇ ਸਰੀਰ ਨੂੰ ਸਾਂਭਣਾ ਚਾਹੁੰਦੇ ਆ, ਸਰਬਲੋਹੇ ਦੇ ਵਿੱਚ ਖਾਣਗੇ ਤੇ ਕਈਆਂ ਰੋਗਾਂ ਤੋਂ, ਸ਼ੂਗਰ ਵਰਗੀਆਂ ਤੋਂ, ਕੈਂਸਰ ਵਰਗੀਆਂ ਤੋਂ, ਇਹ ਬਿਮਾਰੀਆਂ ਤੋਂ ਬਚਣਗੇ।
ਬਾਬਾ ਜੀ, ਇਹ ਪਾਉਣ ਦੇ ਨਾਲ ਕੋਈ ਬਲਾਵਾਂ ਵੀ ਦੂਰ ਰਹਿੰਦੀਆਂ, ਇਹੋ ਜਿਹੀ ਕੋਈ ਗੱਲ ਹੈ ਜਾਂ?
ਹਾਂਜੀ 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 ਜਿਹੜੇ ਨਿਹੰਗ ਸਿੰਘ ਆ, ਅਕਾਲ ਪੁਰਖ ਦੀ ਫੌਜ ਆ, ਇਹ ਜਿੱਥੇ ਮਰਜ਼ੀ ਪੜਾਅ ਲਾ ਦਿੰਦੇ ਆ, ਕੋਈ ਕਬਰਾਂ ਹੋਣ ਜਾਂ ਕੋਈ ਮੜੀਆਂ ਹੋਣ, ਜਿੱਥੇ ਵੀ ਉਹ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹਨਾਂ ਨੇ ਕੋਈ ਝਗੜਾ ਨਹੀਂ ਆ, ਜਿੱਥੇ ਇਹਨਾਂ ਨੂੰ ਪੜਾਅ ਮਿਲਿਆ ਆਪਣੇ ਘੋੜਿਆਂ ਦਾ, ਉੱਥੇ ਲਾ ਦੇਣਾ ਵਾ।
ਅੱਛਾ ਜੀ।
ਉੱਥੇ ਇਹਨਾਂ ਰਗੜੇ ਲਾ ਲਾ ਕੇ ਪਾਤਸ਼ਾਹ ਦੀ ਕਿਰਪਾ ਨਾਲ ਛਕੀ ਜਾਣੇ ਆ। ਰਾਤ ਨੂੰ ਪੈਣਾ ਹੋਵੇ, ਉੱਥੇ ਪੈ ਜਾਂਦੇ ਆ।
ਅੱਛਾ ਜੀ।
ਇਹ ਪੰਜ ਕਕਾਰ ਹੁੰਦੇ ਆ, ਨਾਮਦਾਨ ਇਹਨਾਂ ਕੋਲ ਹੁੰਦਾ ਵਾ ਤੇ ਪਾਤਸ਼ਾਹ ਦੀ ਕਿਰਪਾ ਨਾਲ ਕੋਈ ਇਹਨਾਂ ਤੋਂ ਭੂਤ ਪ੍ਰੇਤ ਸਾਰੇ ਇਹਨਾਂ ਤੋਂ ਚਾਲੂ ਹੁੰਦੇ ਆ। ਨਿਹੰਗ ਸਿੰਘਾਂ ਦੇ ਕੋਲੋਂ ਕੋਈ ਨਹੀਂ ਇਹਨਾਂ ਦੇ ਲਾਗੇ, ਜਿਹੜਾ ਕਕਾਰਾਂ ਦੇ ਵਿੱਚ ਕਕਾਰ ਚ ਰਹਿੰਦਾ ਵਾ।
ਸੋਨੇ ਦੇ ਭਾਅ ਗੁਰੂ ਸਾਹਿਬ ਦਾ ਕੋਈ ਵਚਨ ਹੈਗਾ ਵੀ?
ਹਾਂਜੀ ਹਾਂਜੀ ਇਹ ਜਿਹੜੇ ਉਸ ਸਮੇਂ ਦੇ ਬਾਟੇ ਬਣਾਉਂਦੇ ਸੀ ਜਾਂ ਕੜੇ ਬਣਾਉਂਦੇ ਸੀ, ਉਹਨਾਂ ਨੂੰ ਮਹਾਰਾਜ ਨੇ ਆਖਿਆ ਵੀ ਇਹ ਵੇਚਦੇ ਰਹਿਣਾ ਵਾ, ਤੁਹਾਡੀ ਆਉਂਦੀ ਪੀੜ੍ਹੀ ਨੂੰ ਆਪਣੀ ਨੂੰ ਦੱਸੀ ਜਾਣਾ ਵਾ ਵੀ ਇਹ ਜਿਹੜਾ ਸਰਬਲੋਹਾ ਕਿਸੇ ਦਿਨ ਨੂੰ ਇਹ ਸੋਨੇ ਦੇ ਭਾਅ ਵਿਕੂਗਾ ਤੇ ਇਹ ਤੁਹਾਂ ਇਹ ਭਾਂਡਿਆਂ ਦੀ ਮਰਜ਼ਾਦਾ ਛੱਡਣੀ ਨਹੀਂ ਆ।
ਜੀ ਜੀ। ਅੱਛਾ ਜੀ। ਅੱਛਾ ਜੀ।
ਤੇ ਉਹਨਾਂ ਦੀ ਹੁਣ ਜਿਹੜੀ ਪੀੜ੍ਹੀ ਆ, ਉਹ ਦੱਸਦੀ ਆ ਵੀ ਸਾਡੇ ਵੱਡ ਵਡੇਰਿਆਂ ਨੂੰ ਮਹਾਰਾਜ ਦਸਵੇਂ ਪਾਤਸ਼ਾਹ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਆਖ ਕੇ ਗਏ ਸੀ ਤੇ ਹੁਣ ਸਾਡੀ ਦੂਜੀ ਤੀਜੀ ਪੀੜ੍ਹੀ ਆ ਵੀ ਜਿਹੜੀ ਚੌਥੀ ਪੀੜ੍ਹੀ ਆ, ਉਹ ਜਿਹੜੀ ਬਣਾਉਣ ਡਈ ਆ। ਇਦਾਂ ਹੀ ਗਾਂਹ ਸੰਗਤ ਦੇ ਕੋਲੋਂ ਜਾਣਕਾਰੀ ਮਿਲਦੀ ਜਾਂਦੀ।
ਬਾਬਾ ਜੀ, ਸਾਂਭ ਸੰਭਾਲ ਇਹਦੀ ਕਿਸ ਤਰ੍ਹਾਂ?
ਸਾਂਭ ਸੰਭਾਲ ਇਹਨੂੰ ਮਾਂਜ ਕੇ ਤੇ ਇਹਨੂੰ ਸੁੱਕਾ ਰੱਖਣਾ ਪੈਂਦਾ ਵਾ, ਗਿੱਲਾ ਕਰਕੇ ਨਹੀਂ ਇਹਨੂੰ ਰੱਖਣਾ ਪੈਂਦਾ।
ਅੱਛਾ ਜੀ।
ਜਦੋਂ ਛਕਣਾ ਵਾ, ਉਦੋਂ ਇਹਨੂੰ ਧੋ ਤੇ ਉਦੋਂ ਕੋਈ ਚੀਜ਼ ਪਾ ਕੇ ਤੇ ਇਹਦੇ ਚ ਛਕ ਸਕਦੇ।
ਲੋਕ ਅੱਜ ਇਹਨਾਂ ਤੋਂ ਦੂਰ ਕਿਉਂ ਹੁੰਦੇ ਜਾ ਰਹੇ?
ਪੂਰੇ ਵੀ ਇਹਦੀ ਚਮਕ ਨਹੀਂ ਇਹਨਾਂ ਨੂੰ ਦਿਖਦੀ, ਪਰ ਇਹਦੇ ਗੁਣ ਬਹੁਤ ਜ਼ਿਆਦੇ ਆ।
ਜੀ।
ਇਹਦੇ ਵਿੱਚ ਚਮਕ ਘੱਟ ਹੁੰਦੀ ਥੋੜੀ ਤੇ ਇਹ ਕਰਕੇ ਇੱਕ ਦੁਨੀਆ ਆਂਦੀ ਆ ਵੀ ਚਮਕ ਨੂੰ ਪੈਂਦੀ ਆ, ਜਿੱਦਾਂ ਸਟੀਲ ਚਮਕਦੀ ਆ ਜਾਂ ਉਹ ਸੋਨਾ ਚਮਕਦਾ ਵਾ, ਇਹੋ ਜਿਹੀਆਂ ਚੀਜ਼ਾਂ ਚਮਕਦੀਆਂ, ਚਮਕਾਂ ਵੱਲ ਵੇਂਦੀ ਦੁਨੀਆ, ਪਰ ਇਹ ਗੁਣ ਨਹੀਂ ਚੀਜ਼ਾਂ ਦੇ ਵੇਂਦੀ। ਇਹ ਮਹਾਰਾਜ ਨੇ ਜਿਹੜੇ ਆਪਾਂ ਨੂੰ ਬੋਲ ਕਰਕੇ ਦੱਸੇ ਆ, ਉਹ ਟਾਲਿਆ ਬਿਲਕੁਲੋਂ। ਤੇ ਇਹ ਕਿਸੇ ਦਿਨ ਨੂੰ ਚਲੋ ਜਿਹੜੇ ਪੰਥ ਖਾਲਸਾ ਵਾ ਉਹ ਤੇ ਵਰਤਦਾ ਵੀ ਆ, ਦੁਨੀਆ ਨੂੰ ਵੀ ਇਹ ਵਰਤਣਾ ਚਾਹੀਦਾ ਵਾ, ਤੇ ਨਿੱਕੇ ਨਿੱਕੇ ਬੱਚਿਆਂ ਨੂੰ ਵੀ ਇਹ ਆਪਾਂ ਨੂੰ ਇਹਨਾਂ ਦੇ ਵਿੱਚ ਬਣਾ ਕੇ ਜੇ ਆਪਾਂ ਸਿਖਾਵਾਂਗੇ ਤੇ ਕੱਲ ਨੂੰ ਉਹ ਬੱਚੇ ਵੀ ਸਾਡੇ ਜਿਹੜੇ ਆ ਇਹ ਵਰਤਣ ਵਰਤਣਗੇ।
ਧੰਨਵਾਦ।
ਤੇ ਡਾਕਟਰ ਵੀ ਹੁਣ ਇਹੋ ਹੀ ਦੱਸਣ ਡਏ ਆ ਵੀ ਇਹ ਚੀਜ਼ ਚਲੋ ਉਹਨਾਂ ਵੀ ਕੋਈ ਧਾਂ ਦੇ ਦੀ ਕੱਢੀ ਆ, ਹੁਣ ਡਾਕਟਰ ਵੀ ਦੱਸਦੇ ਆ ਵੀ ਇਹਦੇ ਵਿੱਚ ਸਕਣਾ ਸੁਕਾਉਣਾ ਚਾਹੀਦਾ ਵਾ। ਤੇ ਕਈ ਭੈਣ ਭਰਾ ਹੁਣ ਕੌਲੇ ਖੜਦੇ ਆ, ਕਈ ਕੜੇ ਪਾਉਂਦੇ ਆ, ਤੇ ਚਲੋ ਇਹ ਪਾਉਣੇ ਚਾਹੀਦੇ ਆ ਆਪਣੇ ਸਰੀਰ ਦੀ ਤੰਦਰੁਸਤੀ ਲਈ, ਕਈ ਰੋਗਾਂ ਤੋਂ ਬਚਣਾ ਚਾਹੀਦਾ ਵਾ।
ਵਾਹਿਗੁਰੂ ਜੀ ਕਾ
ਕਾ ਖਾਲਸਾ।